ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭੈਣ ਭਰਾਵੋ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਇਸ ਵੇਲੇ ਜਿਹੜਾ ਹੈਗਾ ਪਾਣੀ ਦੀ ਮਾਰ ਹੇਠਾਂ ਹੈ। ਚਾਰੇ ਪਾਸੇ, ਚੌਵਾਂ ਪਾਸੇ ਜਿਹੜਾ ਪਾਣੀ ਹੀ ਪਾਣੀ ਹੋਇਆ ਪਿਆ। ਸੋ ਇਸ ਘੜੀ ਨੂੰ ਦੇਖਦੇ ਹੋਏ ਕੱਲ ਨੂੰ ਆ ਸਾਰੇ ਜਿਹੜੇ ਜਵਾਕ ਨੇ, ਤੁਸੀਂ ਮੇਰੇ ਨਾਲ ਦੇਖਦੇ ਹੋ ਵੀਡੀਓ 'ਚ ਵੀ ਲਗਭਗ ਹੁੰਦੇ ਨੇ, ਅਸੀਂ ਸਾਰਿਆਂ ਨੇ ਕੱਲ ਨੂੰ ਪੈਦਲ ਮੰਡੀ ਗੋਬਿੰਦਗੜ੍ਹ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਅਰਦਾਸ ਬੇਨਤੀਆਂ ਕਰਨ ਲਈ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਆਪਦੀ ਆਪਦੀ ਥਾਂ ਤੇ ਸਾਡਾ ਹਰੇਕ ਭੈਣ ਭਰਾ ਸੇਵਾ ਦੇ ਵਿੱਚ ਲੱਗਿਆ ਹੋਇਆ। ਜਿਹੜੇ ਨੂੰ ਜਿਹੋ ਜਿਹੀ ਜਿਹਨੂੰ ਸੇਵਾ ਲੱਗੀ, ਉਹੋ ਜਿਹੀ ਸੇਵਾ ਉਹ ਨਿਭਾ ਰਿਹਾ ਤੇ ਜਿਹੋ ਜਿਹੀ ਜਿਹੋ ਜਿਹੀ ਆਪਾਂ ਸੇਵਾ ਕਰ ਸਕਦੇ ਹਾਂ, ਸਾਨੂੰ ਨਿਭਾਉਣੀ ਵੀ ਚਾਹੀਦੀ ਆ, ਕਿਉਂਕਿ ਜਿਹੜੇ ਸਾਡੇ ਭੈਣ ਭਰਾ ਉੱਥੇ ਫਸੇ ਹੋਏ ਨੇ, ਸਾਰਿਆਂ ਨੂੰ ਗੁਰੂ ਮਹਾਰਾਜ ਦਾ ਆਸਰਾ, ਆਪਣੇ ਵਰਗੇ ਭੈਣ ਭਰਾਵਾਂ ਦਾ ਆਸਰਾ। ਇੱਕ ਦੂਜੇ ਨਾਲ ਪਹਿਲਾਂ ਵੀ ਪਿਛਲੇ ਸਮੇਂ 'ਚ ਵੀ ਦੇਖੀਏ, ਜਦੋਂ ਜਦੋਂ ਕੋਈ ਪੰਜਾਬ ਦੇ ਉੱਤੇ ਕੋਈ ਇਹੋ ਜਿਹਾ ਸਮਾਂ ਆਇਆ, ਕੋਈ ਭੀੜ ਪਈ ਆ, ਤਾਂ ਸਾਡੇ ਸਾਰੇ ਪੰਜਾਬੀ ਭੈਣ ਭਰਾਵਾਂ ਨੇ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਵੱਸਦੇ ਨੇ, ਇੱਥੇ ਨੇ, ਸਾਰਿਆਂ ਨੇ ਇੱਕ ਦੂਜੇ ਦਾ, ਭਾਵੇਂ ਹਿੰਦੂ ਮੁਸਲਮ ਜਿੰਨੇ ਵੀ ਪੰਜਾਬ ਦੇ ਵਿੱਚ ਵੱਸਦੇ ਨੇ, ਉਹਨਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਤੇ ਦੇਣਾ ਵੀ ਚਾਹੀਦਾ। ਕਿਸੇ ਦੇ ਸੌਖੇ ਵੇਲੇ ਆਪਾਂ ਭਾਵੇਂ ਕਿ ਨਾ ਜਾਇਆ ਜਾਵੇ, ਗੱਲ ਵੱਖਰੀ ਹੈ, ਪਰ ਜਦੋਂ ਕੋਈ ਔਖਾ ਸਮਾਂ ਹੋਵੇ, ਕੋਈ ਭੀੜ ਪਵੇ, ਤਾਂ ਬਿਲਕੁਲ ਜਾਣਾ ਚਾਹੀਦਾ ਤੇ ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਇਹੀ ਸਿਖਾਇਆ। ਸੋ ਜਿਹੋ ਜਿਹੀ ਜਿਹੜੀ ਸੇਵਾ ਨਿਭਾ ਸਕਦਾ, ਉਹਨੂੰ ਸੇਵਾ ਨਿਭਾਉਣੀ ਚਾਹੀਦੀ ਆ। ਕੱਲ ਨੂੰ ਅਰਦਾਸ ਬੇਨਤੀ ਕਰਾਂਗੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਗੁਰੂ ਮਹਾਰਾਜ ਸਾਰਾ ਕੁਝ ਪਹਿਲਾਂ ਆ ਕੇ ਨਾਰਮਲ ਜ਼ਿੰਦਗੀ ਜਿਵੇਂ ਸਾਰੇ ਜਾਣੇ ਜਿਉਂਦੇ ਸੀ ਉਵੇਂ ਹੀ ਜਿਉਣ ਤੇ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਪੰਜਾਬ ਤੇ ਸਦਾ ਬਣਾਈ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।